ਕਿ ਜਿਸ ਕੋਲ ਨਾਮ ਧਨ ਆ ਜਾਓ, ਉਹ ਉਹ ਉਹਦੇ ਵਰਗਾ ਕੋਈ ਨਹੀਂ। ਭਾਈ ਨੰਦ ਲਾਲ ਸਾਹਿਬ ਜੀ ਦਾ ਇੱਕ ਬਚਨ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਲਾਡਲੇ ਉਹ ਕਵੀ ਨੇ, ਉਹਨਾਂ ਦੀ ਰਚਨਾ ਨੂੰ ਕੀਰਤਨ ਵਿੱਚ ਗਾਉਣ ਦੀ ਪੰਥ ਨੇ ਸਵੀਕਾਰਤਾ ਦਿੱਤੀ ਹੈ। ਭਾਈ ਨੰਦ ਲਾਲ ਸਾਹਿਬ ਕਹਿੰਦੇ ਆ, ਦੌਲਤੇ ਜਾਵੇਦ ਬਾਸ਼ਦ ਬੰਦਗੀ। ਜਾਵੇਦ ਦਾ ਲਫ਼ਜ਼ੀ ਅਰਥ ਹੁੰਦਾ ਜਿਹਨੇ ਕਦੀ ਖਤਮ ਨਹੀਂ ਹੋਣਾ। ਕਹਿੰਦੇ ਬੰਦਗੀ ਤੋਂ ਵੱਡੀ ਕੋਈ ਦੌਲਤ ਨਹੀਂ। ਦੌਲਤੇ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਬੰਦਗੀ ਕਰ, ਸਿਮਰਨ ਕਰ। ਅਗਲੀ ਗੱਲ, ਤੂੰ ਚਾਹਨਾ ਲੋਕਾਂ 'ਚ ਮੈਨੂੰ ਲੋਕ ਜਾਣਨ, ਵੈਸੇ ਤਾਂ ਨਹੀਂ ਬੰਦਗੀ ਵਾਲਾ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਜੇ ਤੂੰ ਚਾਹਨਾ ਮੇਰੀ ਵਡਿਆਈ ਹੋਵੇ ਤੇ ਬੰਦਗੀ ਕਰਿਆ ਕਰ, ਓਏ ਸਿਮਰਨ ਕਰਿਆ ਕਰ। ਗਰ ਬਜ਼ੁਰਤੀ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇਕਸ਼ੀ ਸ਼ਰਮਿੰਦਗੀ। ਜੇ ਬੰਦਗੀ ਨਾ ਕੀਤੀ, ਜਿੰਨਾ ਮਰਜ਼ੀ ਇਕੱਠਾ ਕਰਕੇ ਲੈ ਜੀ, ਰੱਬ ਦੇ ਘਰ 'ਚ ਸ਼ਰਮਿੰਦਗੀ ਹੈ। ਸ਼ਰਮ ਕੁਨ, ਇਹ ਲਫ਼ਜ਼ ਸੁਣਿਓ, ਵੈਸੇ ਇਹ ਹੈ ਪਰਸ਼ੀਅਨ ਦਾ ਸ਼ਬਦ ਸ਼ਰਮ ਕਰਨਾ। ਸ਼ਰਮ ਕੁਨ ਖਾਂ ਸ਼ਰਮ ਕੁਨ ਖਾਂ ਸ਼ਰਮ ਕੁਨ, ਮਨ ਨੂੰ ਕਹਿੰਦੇ ਉਹ ਮਨਾ ਕਦੀ ਸ਼ਰਮ ਕਰ ਲੈ ਇੰਨੇ ਬੋਲ ਸੁਣ ਕੇ। ਈ ਦਿਲੇ ਚੂ ਸੰਗ, ਤੇਰਾ ਦਿਲ ਪੱਥਰ ਵਰਗਾ ਕਠੋਰ ਹੋ ਗਿਆ, ਖੁਦ ਰਾ ਨਰਮ ਕਰ। ਜਿਸ ਪੱਥਰ ਨੂੰ ਪਿਘਲਾਣਾ ਚਾਹਨਾ ਤੇ ਬੰਦਗੀ ਕਰ, ਬੰਦਗੀ ਤੋਂ ਬਿਨਾ ਪੱਥਰ ਇਹ ਪਿਘਲਣਾ ਹੀ ਨਹੀਂ।